ਪਹਿਲਾਂ ਮੱਥਾ, ਹਾਂ, ਉਧਰ ਅਰਦਾਸ ਤੋਂ ਬਾਅਦ।
ਹਮ ਕਰ ਸਹਿਜ ਮਿਲਾਏ ਹਰ ਮਨ ਪਾਏ, ਸਹਿਜ ਮਿਲਾਏ।
ਇਹ ਵਿਧਾਨ ਸਭਾ ਹਲਕਾ ਅਜਨਾਲੇ ਦੇ ਪਿੰਡ ਚੇਤਨਪੁਰਾ ਦੇ ਵਿੱਚ ਖਲੋਤੇ ਹਾਂ। ਅੱਜ ਅਸੀਂ ਤਿੰਨ ਜਿਹੜੇ ਛੋਟੇ ਹਸਪਤਾਲ 8 ਬੈੱਡਾਂ ਦੇ, ਉਹ ਅਸੀਂ ਗੱਗੋਮਾਹਲ, ਸੁਧਾਰ ਤੇ ਚੇਤਨਪੁਰਾ ਦੇ ਵਿੱਚ ਸ਼ੁਰੂ ਕੀਤੇ ਆ। ਇਹਨਾਂ ਦਾ ਕੰਮ ਵੀ ਅੱਜ ਹੀ ਸ਼ੁਰੂ ਹੋ ਗਿਆ, ਸਾਰਿਆਂ ਦੇ ਟੈਂਡਰ ਹੋ ਗਏ, ਸਭ ਕੁਝ ਹੋ ਗਿਆ। 1 ਕਰੋੜ 10 ਲੱਖ ਰੁਪਈਆ ਜਿਹੜਾ ਚੇਤਨਪੁਰੇ ਵਾਲੇ ਇਸ ਹਸਪੀਟਲ ਤੇ ਲੱਗਣਾ। ਅੱਠ ਕਮਰੇ ਬਣਨਗੇ, ਸਭ ਕੁਝ ਬਣੂਗਾ, ਇਹ 'ਚ ਲੈਬ ਵਗੈਰਾ, ਡਾਕਟਰ ਵਗੈਰਾ, ਹਰ ਚੀਜ਼ ਹੋਊਗੀ। ਔਰ ਇਹ ਜਿਹੜਾ ਹਸਪੀਟਲ ਹੈ ਜਿੱਥੇ ਆਪਾਂ ਬਣਾ ਰਹੇ ਹਾਂ, ਇਹ ਨਾਲ ਹੀ ਇੱਧਰ ਪਠਾਨ ਨੰਗਲ ਆ, ਦੂਜੇ ਪਾਸੇ ਸੰਤੂ ਨੰਗਲ ਆ, ਇੱਧਰ ਮੱਝੂਪੁਰਾ, ਕੰਦੋਵਾਲੀ, ਸਾਡਾ ਜਗਦੇਵ ਕਲਾਂ, ਲਸ਼ਕੀ ਨੰਗਲ, ਇਹ ਸਭ ਪਿੰਡ ਨਾਲ ਨਾਲ ਆ। ਸਾਰੇ ਪਿੰਡਾਂ ਨੂੰ ਇਹਦੀ ਬੜੀ ਵੱਡੀ ਸਹੂਲਤ ਹੋਊਗੀ। ਨਾਲ ਹੀ ਅਸੀਂ ਇਸ ਪਿੰਡ ਨੂੰ ਪਲੇ ਗਰਾਊਂਡ ਵਾਸਤੇ ਚੇਤਨਪੁਰੇ ਨੂੰ 17 ਲੱਖ ਰੁਪਈਆ ਜਿਹੜਾ ਉਹ ਦਿੱਤਾ। 20 ਲੱਖ ਰੁਪਈਆ ਜਿਹੜਾ ਉਹ ਅਸੀਂ ਦਿੱਤਾ ਇੱਥੇ ਪੰਚਾਇਤ ਘਰ ਵਾਸਤੇ। ਸੋ ਕਿਉਂਕਿ ਸਾਡੇ ਇਲਾਕੇ ਦਾ ਬੜਾ ਹਿਸਟੋਰੀਕਲ ਪਿੰਡ ਹੈ, ਕਾਮਰੇਡ ਸੋਹਣ ਸਿੰਘ ਜੋਸ਼ ਜੀ ਦਾ ਪਿੰਡ ਹੈ ਔਰ ਰੋਡ ਦੇ ਉੱਤੇ ਹੈ, ਬੜੇ ਸੂਝਵਾਨ ਪੜ੍ਹੇ ਲਿਖੇ ਬੰਦੇ ਇਸ ਪਿੰਡ ਦੇ। ਇਸ ਪਿੰਡ ਦੀਆਂ ਗਲੀਆਂ ਨਾਲੀਆਂ ਦਾ ਵੀ ਪਹਿਲਾਂ ਅਸੀਂ ਬਹੁਤ ਵਿਕਾਸ ਕੀਤਾ ਤੇ ਹੁਣ ਵੀ ਅਸੀਂ ਸਰਦਾਰ ਬਲਦੇਵ ਸਿੰਘ ਬੱਬੂ ਚੇਅਰਮੈਨ ਜੀ ਤੇ ਸਾਡੇ ਜਸਮੀਤ ਸਿੰਘ ਰਾਜਾ ਸਰਪੰਚ ਜੀ, ਇਹਨਾਂ ਦੀ ਅਗਵਾਈ ਵਿੱਚ ਪਿੰਡ ਦੀ ਹਰ ਤਰ੍ਹਾਂ ਦਾ ਜਿਹੜਾ ਉਹ ਡਿਵੈਲਪਮੈਂਟ ਜਿਹੜੀ ਕਰਾ ਰਹੇ ਹਾਂ। ਸੋ ਮੈਨੂੰ ਲੱਗਦਾ ਕਿ ਹਲਕੇ ਵਿੱਚ ਤਿੰਨ ਹਸਪਤਾਲ ਜਿਹੜੇ ਮਾਨ ਸਾਹਿਬ ਨੇ ਦਿੱਤੇ ਆ, ਇਹਦੇ ਨਾਲ ਲੋਕਾਂ ਨੂੰ ਕਾਫੀ ਸਹੂਲਤਾਂ ਜਿਹੜੀਆਂ ਸਿਹਤ ਸਹੂਲਤਾਂ ਉਹ ਹੋਣਗੀਆਂ। ਮਾਨ ਸਾਹਿਬ ਦੀ ਸਰਕਾਰ ਜਿਹੜੀ ਸਿੱਖਿਆ ਤੇ ਸਿਹਤ ਸਹੂਲਤਾਂ ਵੱਲ ਖਾਸ ਧਿਆਨ ਦੇ ਰਹੀ ਹੈ, ਉਹਦੇ ਤਹਿਤ ਇਹਨਾਂ ਹਸਪਤਾਲਾਂ ਦਾ ਵੀ ਬਹੁਤ ਫਾਇਦਾ ਹੋਊਗਾ। ਮੈਂ ਆਪਣੇ ਮੁੱਖ ਮੰਤਰੀ ਸਾਹਿਬ ਦਾ, ਆਪਣੇ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਹੋਣਾਂ ਦਾ ਬਹੁਤ ਧੰਨਵਾਦੀ ਹਾਂ ਕਿ ਉਹਨਾਂ ਨੇ ਸਾਨੂੰ ਤਿੰਨ ਛੋਟੇ ਹਸਪਤਾਲ ਜਿਹੜੇ ਆ ਉਹ ਦਿੱਤੇ ਆ।
ਕਿੰਨੀ ਲਾਗਤ ਨਾਲ ਤਿਆਰ ਹੋਇਆ?
ਇਹ 1 ਕਰੋੜ 10 ਲੱਖ ਰੁਪਈਆ ਇੱਥੇ ਲੱਗੂਗਾ। ਵੈਸੇ ਇਹਦਾ ਐਸਟੀਮੇਟ ਤੇ 1.25 ਕਰੋੜ ਦਾ ਸੀਗਾ, ਪਰ ਜਦੋਂ ਟੈਂਡਰ ਹੋਇਆ ਤੇ 1 ਕਰੋੜ 10 ਲੱਖ ਜੀ ਹੋ ਗਿਆ ਤੇ ਇਹ 6 ਮਹੀਨੇ ਕੰਪਲੀਟ ਹੋ ਜਾਊਗਾ। ਸਾਡੀ ਕੋਸ਼ਿਸ਼ ਹੋਊਗੀ ਕਿ 1 ਮਈ ਨੂੰ ਇਹ ਜਿਹੜਾ ਨਾ ਓਪਨ ਹੋ ਜਾਏ।
ਕਿੰਨੇ ਕੁ ਪਿੰਡਾਂ ਨੂੰ ਜਿਹੜਾ ਫਾਇਦਾ ਹੋਊਗਾ ਇਹਨਾਂ ਦਾ?
ਮੈਂ ਤੁਹਾਨੂੰ ਦੱਸਤਾ, 10-12 ਪਿੰਡ ਜਿਹੜੇ ਆ, ਉਹਨਾਂ ਨੂੰ ਫਾਇਦਾ ਹੋਊਗਾ। ਸੈਂਟਰ ਪੁਆਇੰਟ ਹੈ ਉਹਦਾ, 1 ਮਈ ਨੂੰ ਇਹਨੂੰ ਅਸੀਂ ਓਪਨ ਕਰ ਠੀਕ ਹੈ।
ਮੈਂ ਜੀ ਸਰਦਾਰ ਬਲਦੇਵ ਸਿੰਘ ਬੱਬੂ ਚੇਤਨਪੁਰਾ, ਚੇਅਰਮੈਨ ਮਾਰਕੀਟ ਕਮੇਟੀ ਅਜਨਾਲਾ, ਪਿੰਡ ਚੇਤਨਪੁਰਾ। ਤੇ ਅੱਜ ਮੇਰੇ ਪਿੰਡ ਨੂੰ ਬਹੁਤ ਵੱਡਾ ਤੋਹਫਾ ਦੇ ਕੇ ਗਏ ਨੇ ਸਾਬਕਾ ਮੰਤਰੀ ਸਰਦਾਰ ਕੁਲਦੀਪ ਸਿੰਘ ਧਾਲੀਵਾਲ ਜੀ। ਮੈਂ ਉਹਨਾਂ ਦਾ, ਉਹਨਾਂ ਦੇ ਪਰਿਵਾਰ ਦਾ, ਆਪਣੇ ਨਗਰ ਵੱਲੋਂ, ਆਪਣੇ ਸਾਰੇ ਚੇਤਨਪੁਰੇ ਪਿੰਡ ਵੱਲੋਂ ਉਹਨਾਂ ਨੂੰ ਜੀ ਆਇਆਂ ਕਹਿਣਾ ਤੇ ਉਹਨਾਂ ਦਾ ਸ਼ੁਕਰਗੁਜ਼ਾਰ ਕਰਦਾ ਜਿਨ੍ਹਾਂ ਨੇ ਮੇਰੇ ਪਿੰਡ ਨੂੰ ਇੱਕ 24 ਘੰਟੇ ਵਾਲਾ ਹਸਪੀਟਲ ਦੇ ਕੇ ਨਵਾਜਿਆ। ਕਿਉਂਕਿ ਅੱਜ ਕੱਲ੍ਹ ਤੁਹਾਨੂੰ ਪਤਾ ਜਿਹੜਾ ਦੌਰ ਚੱਲਦਾ, ਬਿਮਾਰੀਆਂ ਤੇ ਨਾਰਮਲ ਹਰ ਇੱਕ ਘਰਾਂ 'ਚ ਚੱਲਦੀਆਂ, ਕੋਈ ਹਨੇਰੇ ਸਵੇਰੇ ਕੋਈ ਵੀ ਮੇਰੇ ਪੰਜਾਂ ਨਗਰਾਂ ਨੂੰ ਪ੍ਰੋਬਲਮ ਆਊਗੀ ਤੇ ਇੱਥੇ ਹਸਪੀਟਲ ਦੇ ਵਿੱਚ 24 ਘੰਟੇ ਡਾਕਟਰ ਹੋਣਗੇ ਤੇ ਆਪਣੀ ਜਦੋਂ ਵੀ ਆ ਕੇ ਆਪਾਂ ਇੱਥੇ ਆਪਣੀ ਕਿਸੇ ਵੀ ਕੋਈ ਐਕਸੀਡੈਂਟ ਹੁੰਦਾ, ਕੋਈ ਬਿਮਾਰੀ ਆ, ਕੋਈ ਕਿਸੇ ਚੀਜ਼ ਦਾ ਵੀ ਰੋਗ ਆ, ਤੇ ਇੱਥੇ ਆ ਕੇ ਆਪਾਂ ਉਹਨੂੰ ਸੋਲਵ ਕਰ ਸਕਦੇ ਹਾਂ, ਉਹਨੂੰ ਹੱਲ ਕਰ ਸਕਦੇ।
ਕਿੰਨੀ ਕੁ ਜ਼ਰੂਰਤ ਸੀਗੀ ਇਹਨਾਂ ਪਿੰਡਾਂ ਨੂੰ?
ਹਾਂਜੀ, ਬਹੁਤ ਜ਼ਿਆਦਾ ਜ਼ਰੂਰਤ ਸੀਗੀ।
ਕਿੰਨੀ ਕੁ ਜ਼ਰੂਰਤ ਸੀਗੀ ਇਸ ਹਸਪਤਾਲ ਦੀ ਇਹਨਾਂ ਨੂੰ?
ਪਹਿਲੋਂ ਮੇਨ ਡਿਸਪੈਂਸਰੀ ਉਹ ਵੀ ਚੇਤਨਪੁਰੇ ਸੀਗੀ ਤੇ ਉਹ ਤੋਂ ਅਪਗ੍ਰੇਡ ਕਰਾ ਕੇ ਜੋ ਹੁਣ ਮੈਂ ਬੜੀ ਕੋਸ਼ਿਸ਼ ਦੇ ਨਾਲ ਧਾਲੀਵਾਲ ਸਾਹਿਬ ਨੂੰ ਬੜਾ ਉਹਨਾਂ ਨੂੰ ਪ੍ਰੈਸ਼ਰ ਕੀ ਪਾਇਆ ਉਹਨਾਂ ਤੇ ਵੀ ਜੇ ਤਿੰਨ ਹਸਪੀਟਲ ਆਏ ਮੇਰੇ ਪਹਿਲੋਂ ਪਿੰਡ ਨੂੰ ਦਿੱਤਾ ਜਾਵੇ, ਤੇ ਉਹਨਾਂ ਮੇਰੀ ਮੰਗ ਸਵੀਕਾਰ ਕੀਤੀ ਜੋ ਅੱਜ ਮੇਰੇ ਪਿੰਡ ਦੇ ਵਿੱਚ ਨੀਂਹ ਪੱਥਰ ਰੱਖ ਕੇ ਗਏ ਨੇ। ਮੈਂ ਉਹਨਾਂ ਦਾ ਤੇ ਤੁਹਾਡੀ ਸਾਰੀ ਪ੍ਰੈਸ ਦਾ ਬਹੁਤ ਬਹੁਤ ਧੰਨਵਾਦ ਕਰਦਾ ਜੀ।
ਹੋਰ ਕਿਹੜੇ ਕਿਹੜੇ ਪਿੰਡ 'ਚ ਕੀਤਾ ਗਿਆ ਜੀ?
ਹਾਂਜੀ, ਹੋਰ ਜੀ ਇੱਕ ਗੱਗੋਮਾਹਲ ਆ, ਇੱਕ ਸੁਧਾਰ ਆ ਤੇ ਇੱਕ ਮੇਰਾ ਪਿੰਡ ਚੇਤਨਪੁਰਾ ਜੀ।
ਹਾਂਜੀ, ਹੋਰ ਕਿਹੜੇ ਕਿਹੜੇ ਪਿੰਡ 'ਚ ਰੱਖਿਆ ਗਿਆ? ਟੋਟਲ ਕਿੰਨੀ ਲਾਗਤ ਨਾਲ ਤਿਆਰ ਹੋਇਆ?
ਇਹ ਜੀ ਕੁਝ 1 ਕਰੋੜ ਤੇ ਕੋਈ 13-14 ਲੱਖ ਰੁਪਏ, 13-14 ਲੱਖ ਰੁਪਈਆ ਜੀ।
ਠੀਕ ਹੈ, ਆਪਣੇ ਹੱਥਾਂ ਨਾਲ ਜਿਹੜਾ ਉਦਘਾਟਨ ਕੀਤਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੋ ਹਸਪਤਾਲ ਬਣਨ ਜਾ ਰਿਹਾ ਸਾਡੇ ਇਲਾਕੇ ਦੇ ਵਿੱਚ, ਬਹੁਤ ਜ਼ਿਆਦਾ ਜ਼ਰੂਰਤ ਸੀ ਇਹਦੀ। ਰਾਤ ਦਿਨ ਹੀ ਇਹਦੀਆਂ ਪਰੇਸ਼ਾਨੀਆਂ, 16-17 ਕਿਲੋਮੀਟਰ ਤੋਂ ਦੂਰ ਹਸਪਤਾਲ ਸਾਨੂੰ ਪੈਂਦੇ ਸੀ। ਇਹ ਚੌਂਕ ਦੇ ਵਿੱਚ ਬਾਬਾ ਬੁੱਢਾ ਸਾਹਿਬ ਜੀ ਦੇ ਸਥਾਨ ਦੇ ਲਾਗੇ ਹਸਪਤਾਲ ਬਣਨ ਜਾ ਰਿਹਾ। ਧਾਰੀਵਾਲ ਸਾਹਿਬ, ਭਾਜੀ ਕੁਲਦੀਪ ਸਿੰਘ ਦਾ, ਭਾਜੀ ਬਲਦੇਵ ਸਿੰਘ ਬੱਬੂ ਜੀ ਦਾ ਤੇ ਸਰਪੰਚ ਸਾਹਿਬ ਚੇਤਨਪੁਰ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਕਿ ਸਾਰੀ ਸਾਧ ਸੰਗਤ ਨੂੰ, ਲਾਗੇ ਲਾਗੇ ਇਲਾਕੇ ਵਾਲਿਆਂ ਨੂੰ, ਪਿੰਡਾਂ ਵਾਲਿਆਂ ਨੂੰ ਸਹੂਲਤ ਹੋਊਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਪੰਜ ਮਿਲੇ ਸੁਖ ਪਾਇਆ, ਸੁਖ ਪ੍ਰਾਪਤ ਹੋਈ, ਜਿਸ ਸੇਤੀ ਮਨ ਲਾਇਆ, ਜਿਸ ਸੇਤੀ ਮਨ ਲਾਇਆ, ਹਮ ਘਰ ਸਾਜਨ ਆਏ, ਸਾਚੇ ਮੇਲ ਮਿਲਾਏ। ਹਮ ਘਰ ਸਾਜਨ ਆਏ, ਸਾਚੇ ਮੇਲ ਮਿਲਾਏ, ਸਾਚੇ ਮੇਲ ਮਿਲਾਏ, ਸਾਚੇ ਮੇਲ ਮਿਲਾਏ, ਹਮ ਘਰ ਸਾਜਨ ਆਏ, ਸਾਚੇ ਮੇਲ ਮਿਲਾਏ, ਹਮ ਘਰ ਸਾਜਨ ਆਏ, ਸਾਚੇ ਮੇਲ ਮਿਲਾਏ।
ਨਾਮ ਮਨ ਵਸਾਏ, ਨਾਮ ਜਿਨ ਕੈ ਮਨ ਵਸਿਆ, ਬਾਜੇ ਸ਼ਬਦ ਘਨੇਰੇ। ਕਹੈ ਨਾਨਕ ਸੱਚੇ ਸਾਹਿਬ, ਕਿਆ ਨਾਹੀ ਘਰ ਤੇਰੈ, ਸਾਚਾ ਨਾਮ ਮੇਰਾ ਆਧਾਰ। ਸਾਚ ਨਾਮ ਆਧਾਰ ਮੇਰਾ, ਜਿਨ ਭੁੱਖਾਂ ਸਭ ਗਵਾਈਆਂ, ਤਿਨ ਸਾਥ ਸੁਖ ਮਨ ਆਇ ਵਸਿਆ, ਤਿਨ ਇੱਛਾ ਸਭ ਪੁਜਾਈਆਂ। ਸਤਿਗੁਰ ਜੀਵੋ ਸਗਲ ਮਨੋਰਥ ਪੂਰੇ, ਪਾਰ ਬ੍ਰਹਮ ਪ੍ਰਭ ਪਾਇਆ, ਉਤਰੇ ਸਗਲ ਵਿਸੂਰੇ। ਦੁਖ ਰੋਗ ਸੰਤਾਪ ਉਤਰੇ, ਸੁਣੀ ਸੱਚੀ ਬਾਣੀ। ਸੰਤ ਸਾਜਨ ਭਏ ਸਰਸੇ ਪੂਰੇ, ਗੁਰ ਗੁਰ ਰਹਿਆ ਭਰਪੂਰੇ। ਬਿਨਵੰਤ ਨਾਨਕ ਗੁਰ ਚਰਨ ਲਾਗੇ, ਵਾਜੇ ਅਨਹਦ ਤੂਰੇ। ਸ਼ਲੋਕ। ਪਵਨ ਗੁਰੂ ਪਾਣੀ ਪਿਤਾ, ਮਾਤਾ ਧਰਤ ਮਹਤ। ਦਿਵਸ ਰਾਤ ਦੁਇ ਦਾਈ ਦਾਇਆ, ਖੇਲੈ ਸਗਲ ਜਗਤ। ਚੰਗਿਆਈਆਂ ਬੁਰਿਆਈਆਂ। ਪ੍ਰਥਮ ਭਗਵਤੀ ਸਿਮਰ ਕੈ ਗੁਰੂ ਨਾਨਕ ਲਈਂ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸ ਹੋਏ ਸਹਾਇ। ਅਰਜਨ ਹਰਗੋਬਿੰਦ ਨੋ ਸਿਮਰੋ, ਸ੍ਰੀ ਹਰਿ ਰਾਏ, ਸ੍ਰੀ ਹਰਿ ਕ੍ਰਿਸ਼ਨ ਆਵੇ ਧਾਇ, ਸਭ ਥਾਈ ਹੋਏ ਸਹਾਇ। ਦੀਦਾਰ ਦਾ ਧਿਆਨ ਧਰ ਕੇ ਖਾਲਸਾ ਜੀ ਸਾਹਿਬ ਬੋਲੋ ਜੀ। ਵਾਹਿਗੁਰੂ, ਵਾਹਿਗੁਰੂ। ਪੰਜਾਂ ਪਿਆਰਿਆਂ, ਚੌਹਾਂ ਸਾਹਿਬਜ਼ਾਦਿਆਂ, 40 ਮੁਕਤਿਆਂ, ਹਠੀਆਂ, ਜਪੀਆਂ, ਤਪੀਆਂ, ਜਿਨ੍ਹਾਂ ਨੇ ਨਾਮ ਤਿਨ੍ਹਾਂ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਸਾਹਿਬ ਬੋਲੋ ਜੀ। ਵਾਹਿਗੁਰੂ। ਮਹਾਂਵਾਕਾਂ ਅਨੁਸਾਰ ਆਪ ਜੀ ਦੇ ਉਦਮ ਉਪਰਾਲੇ ਦਾ ਸਦਕਾ ਆਪ ਜੀ ਦੇ ਦਰ ਘਰ ਦੇ ਸੇਵਕ ਸਰਦਾਰ ਕੁਲਦੀਪ ਸਿੰਘ ਜੀ ਧਾਰੀਵਾਲ, ਸਰਦਾਰ ਬਲਦੇਵ ਸਿੰਘ ਜੀ, ਜਸਬੀਰ ਸਿੰਘ ਜੀ ਅਥਵਾ ਸਰਬੱਤ ਇਲਾਕਾ ਨਿਵਾਸੀ ਸਾਧ ਸੰਗਤ, ਜਿਨ੍ਹਾਂ ਤੇ ਆਪ ਜੀ ਨੇ ਬਖਸ਼ਿਸ਼ ਕੀਤੀ ਹੈ, ਉਦਮ ਉਪਰਾਲਾ ਆਪ ਜੀ ਨੇ ਬਖਸ਼ਿਸ਼ ਕੀਤਾ ਹੈ। ਨਵਾਂ ਹਸਪਤਾਲ ਬਣਨ ਤੋਂ ਪਹਿਲਾਂ ਸਤਿਗੁਰੂ ਜੀ ਆਪ ਜੀ ਦੇ ਮੁਬਾਰਕ ਚਰਨਾਂ ਦਾ ਓਟ ਆਸਰਾ ਲੈਣਾ ਕੀਤਾ ਹੈ। ਧੰਨ ਧੰਨ ਸ਼ਹੀਦਾਂ ਦੇ ਸਰਤਾਜ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ, ਆਪ ਜੀ ਦੀ ਗੁਰਬਾਣੀ, ਸੁਖਮਨੀ ਸੁਖ ਅੰਮ੍ਰਿਤ ਪ੍ਰਭ ਨਾਮ, ਭਗਤ ਜਨਾਂ ਕੈ ਮਨ ਬਿਸਰਾਮ, ਮਹਾਂਵਾਕਾਂ ਅਨੁਸਾਰ ਸ੍ਰੀ ਸੁਖਮਨੀ ਸਾਹਿਬ ਜੀ ਦੇ ਜਾਪ।
ਬਹੁਤ ਹੀ ਸਤਿਕਾਰਯੋਗ ਮੇਰੇ ਵੱਡੇ ਵੀਰ ਸਰਦਾਰ ਸ਼ਮਸ਼ੇਰ ਸਿੰਘ ਜੀ ਕੋਹਲੀ, ਜੋ ਕਿ ਕਿਸੇ ਜਾਣ ਪਛਾਣ ਦੀ ਹਰ ਇੱਕ ਨੂੰ ਇਹਨਾਂ ਦਾ ਪਤਾ, ਕਿਉਂਕਿ ਬੜਾ ਲੰਮਾ ਸਮਾਂ ਜਥੇਬੰਦੀ ਦੇ ਵਿੱਚ ਪੰਜਾਬ ਦੀ ਅਗਵਾਈ ਕੀਤੀ ਔਰ ਅੱਜ ਪੰਜਾਬ ਦੀ ਸਰਪ੍ਰਸਤੀ ਕਰ ਰਹੇ ਆ। ਇਸੇ ਤਰ੍ਹਾਂ ਹੀ ਮੈਂ ਜਨਰਲ ਕੇਡਰ ਦੀ ਪੰਜਾਬ ਦੀ ਪੰਜਾਂ ਸਟੇਟਾਂ ਦੀ ਕਰ ਰਿਹਾ। ਅੱਜ ਜਿਵੇਂ ਕਿ ਡਾਕਟਰ ਸਾਹਿਬ ਨੇ ਦੱਸਿਆ, ਸਭ ਤੋਂ ਪਹਿਲਾਂ ਮੈਂ ਧੰਨਵਾਦੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ। ਉਹ ਮੰਤਰੀ ਸਾਹਿਬ ਤੇ ਜ਼ੋਰ ਪਾ ਕੇ ਤਿੰਨ ਜਿਹੜੇ ਹਸਪੀਟਲ ਸੀ ਡਾਕਟਰ ਸਾਹਿਬ ਅਜਨਾਲੇ ਨੂੰ, ਤੁਸੀਂ ਵੇਖੋ ਕਿ 30 ਦੇ ਵਿੱਚੋਂ ਤਿੰਨ ਮੰਤਰੀ ਸਾਹਿਬ ਦੀ ਬਦੌਲਤ ਮਿਲ ਜਾਣੇ ਬੜੀ ਵੱਡੀ ਗੱਲ ਹੈ। ਔਰ ਸਾਰੇ ਅਜਨਾਲੇ ਦੇ ਵਿੱਚ ਕਿੱਥੇ ਭਿੰਡੀਆਂ ਤੋਂ ਲੈ ਕੇ ਕਿੱਥੋਂ
ਸਾਹਿਬ ਦੀ ਦੇਣ ਹੈ ਕਿ ਤੁਹਾਨੂੰ ਇਲਾਕੇ ਨੂੰ ਸਾਨੂੰ ਬਹੁਤ ਵੱਡਾ ਇੱਕ ਹਸਪਤਾਲ ਦੇ ਕੇ, ਕਿਉਂਕਿ ਇੱਥੇ ਜਿੰਨੇ ਵੀ ਡਾਕਟਰ ਨੇ ਨਾ, ਦਿਨੇ ਤਾਂ ਰਹਿੰਦੇ ਆ, ਰਾਤ ਨੂੰ ਇੱਥੇ ਕੋਈ ਨਹੀਂ ਹੁੰਦਾ। ਰਾਤ ਦੀ ਬੜੀ ਸਮੱਸਿਆ ਸੀ ਜਿਹੜੀ ਸ਼ਾਇਦ ਇਹ ਹਸਪਤਾਲ ਸਾਡੀ ਹੱਲ ਕਰ ਦੇਵੇਗਾ, ਕਿਉਂਕਿ ਰਾਤ ਨੂੰ ਕਿੱਥੇ ਜਾਣਾ, 16-16 ਕਿਲੋ।
ਮਿਸਕੀ ਨੰਗਲ, ਝੰਡੇਰ ਤੱਕ ਜਿੰਨੇ ਪਿੰਡ ਹੈ, ਜੇਠੂ ਨੰਗਲ, ਜਿੰਨੇ ਨਾਲ ਦੇ ਪਿੰਡ ਨੇ, ਉਹਨਾਂ ਸਾਰੇ ਪਿੰਡਾਂ ਲਈ ਇੱਕ ਬਹੁਤ ਵੱਡੀ ਸਹੂਲਤ ਜਿਹੜੀ ਹੈ ਉਹ ਬਣ ਜੂਗੀ। ਔਰ ਜਦੋਂ ਅਸੀਂ ਫੈਸਲਾ ਕਰ ਰਹੇ ਸੀਗੇ, ਉਦੋਂ ਚੇਅਰਮੈਨ ਸਾਹਿਬ ਨੇ, ਸਰਦਾਰ ਬਲਦੇਵ ਸਿੰਘ ਉਹਨਾਂ ਨੇ ਬਹੁਤ ਪ੍ਰੈਸ਼ਰਾਈਜ਼ ਕੀਤਾ ਕਿ ਸਾਡੇ ਪਿੰਡ ਦੇ ਵਿੱਚ ਤੁਸੀਂ ਇਹ ਹਸਪਤਾਲ ਜਿਹੜਾ ਬਣਾ ਕੇ ਦਿਓ, ਕਿਉਂਕਿ ਅੱਜ ਤੋਂ 2-2.5 ਸਾਲ ਪਹਿਲਾਂ ਜਦੋਂ ਆਪਾਂ ਨਵੇਂ ਨਵੇਂ ਮੰਤਰੀ ਬਣੇ ਸੀਗੇ ਤੇ ਮੈਂ ਕੋਸ਼ਿਸ਼ ਕਰ ਰਿਹਾ ਸੀਗਾ ਕਿ ਜਗਦੇਵ ਕਲਾਂ ਵੀ ਇੱਦਾਂ ਦਾ ਹਸਪੀਟਲ ਜਿਹੜਾ ਉਹ ਇੱਕ ਬਣ ਜਾਏ। ਉਦੋਂ ਕੁਝ ਲੋਕਾਂ ਨੇ ਉੱਦਾਂ ਹੀ ਅਫਵਾਹ ਉਡਾਤੀ ਕਿ ਚੇਤਨਪੁਰੇ ਵਾਲਾ ਬੰਦ ਕਰ ਦੇਣ ਲੱਗੇ ਆ ਜੀ, ਤੇ ਜਗਦੇਵ ਬਣਨ ਲੱਗਾ। ਉਹ ਦੇਖੋ ਕੁਦਰਤ ਦੇ ਰੰਗ ਕਿ ਸਾਡਾ 2-3 ਮਹੀਨੇ ਦੇ ਲੇਟ ਹੈ, ਬਣ ਜੂ, ਜਗਦੇਵ ਕਲਾਂ ਬਣੂਗਾ ਤੇ ਚੇਤਨਪੁਰੇ ਦਾ ਹਸਪਤਾਲ ਪਹਿਲਾਂ ਮਨਜ਼ੂਰ ਹੋ ਗਿਆ। ਮੈਂ ਉਦੋਂ ਵੀ ਤੁਹਾਨੂੰ ਕਿਹਾ ਸੀ ਕਿ ਅਸੀਂ ਉਹ ਲੀਡਰ ਨਹੀਂ ਗੇ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਅਸੀਂ ਉਹ ਲੀਡਰ ਨਹੀਂ ਗੇ ਕਿ ਅਸੀਂ ਕਹੀਏ ਕੁਝ ਤੇ ਕਰੀਏ ਕੁਝ। ਇੱਦਾਂ ਦੀ ਨਾ ਸਾਡੀ ਪਾਲਿਸੀ ਹੈ। ਜੋ ਇਲਾਕੇ ਨੂੰ, ਜੋ ਜਿਸ ਏਰੀਏ ਨੂੰ ਚਾਹੀਦਾ, ਉਹ ਆਪਾਂ ਪਹਿਲ ਦੇ ਆਧਾਰ ਤੇ ਕਰਦੇ ਹਾਂ। ਔਰ ਜਿੱਦਾਂ ਮੱਤੇ ਨੰਗਲ ਸਾਹਿਬ ਨੇ ਦੱਸਿਆ ਕਿ ਪੂਰੇ ਪੰਜਾਬ ਦੇ ਵਿੱਚ ਇਹ 30 ਜਿਹੜੇ ਛੋਟੇ ਹਸਪਤਾਲ ਜਿਹੜੇ ਸੀਐਮ ਸਾਹਿਬ ਨੇ ਦੇਣੇ ਸੀਗੇ, ਤੇ ਉਸ ਦਿਨ ਹੀ ਮੈਨੂੰ ਪਤਾ ਲੱਗਾ ਕੁਦਰਤੀ ਕਿ ਹਸਪਤਾਲ ਜਿਹੜੇ ਉਹ ਡਿਸਾਈਡ ਹੋ ਰਹੇ ਆ। ਤੇ ਮੈਂ ਉਹਨਾਂ ਨੂੰ ਬੇਨਤੀ ਕੀਤੀ ਕਿ ਸਾਨੂੰ ਪੰਜ ਹਸਪੀਟਲ ਜਿਹੜੇ ਦਿਓ।
ਉਹਨਾਂ ਨੇ ਕੀ ਕੀਤਾ ਕਿ ਪੰਜ ਹਸਪੀਟਲ ਦੇ ਦਿੱਤੇ ਟੋਟਲ ਅੰਮ੍ਰਿਤਸਰ ਦੇ, ਔਰ ਤਿੰਨ ਜਿਹੜੇ ਉਹਨਾਂ ਨੇ ਕੱਲੇ ਅਜਨਾਲੇ ਨੂੰ ਦੇ ਦਿੱਤੇ। ਉਹਨਾਂ ਨੇ ਕਿਹਾ ਕਿ ਅਜਨਾਲਾ ਜਿਹੜਾ ਬਾਰਡਰ ਤੇ ਹੈ, ਤੁਸੀਂ ਉੱਥੇ ਤਿੰਨ ਦੇ ਦਿਓ। ਸਾਡੇ ਕਈ ਹੋਰ ਬਹੁਤ ਪਿਆਰੇ ਸਾਡੇ ਮਿੱਤਰ ਐਮਐਲਏ ਬੈਠੇ ਸੀਗੇ, ਉਹਨਾਂ ਨੇ ਕਿਹਾ ਜੀ ਸਾਡੇ ਵੱਡੇ ਕੋਈ ਵੀ ਨਹੀਂ ਆਇਆ, ਤੁਸੀਂ ਧਾਲੀਵਾਲ ਸਾਹਿਬ ਨੂੰ ਤਿੰਨ ਦੇ ਦਿੱਤੇ। ਉਹ ਕਹਿੰਦੇ ਨਹੀਂ ਯਾਰ, ਉਸ ਇਲਾਕੇ ਦੇ ਵਿੱਚ ਲੋੜ ਹੈ ਤਾਂ ਦਿੱਤੇ ਹੈ। ਸੋ ਮੈਂ ਮੁੱਖ ਮੰਤਰੀ ਸਾਹਿਬ ਦਾ ਬੜਾ ਧੰਨਵਾਦੀ।